ਜ਼ਿਆਦਾ ਬਦਬੂ ਆ ਨਾ ਕਿ ਤੁਸੀਂ ਸੋਚ ਵੀ ਨਹੀਂ ਸਕਦੇ, ਇੰਨੀ ਜ਼ਿਆਦਾ ਬਦਬੂ ਆ। ਤੁਸੀਂ ਕਰ ਸਕਦੇ ਹੋ ਕਿ 800 ਸਾਲ ਪਹਿਲਾਂ ਕਿੰਨੀ ਸੋਹਣੀ ਇਮਾਰਤ ਹੈ ਤੇ ਲੋਕੇਸ਼ਨ ਦੇਖੋ ਕਿੰਨੀ ਸੋਹਣੀ, ਇਹਦੇ ਨਾਲ ਪਿਆ ਬਣੇ ਹੋਏ ਨੇ ਬੁਰਜ, ਇੱਕੋ ਜਿਹੇ ਦਿਖਦੇ ਹੋਣਗੇ ਵੀ ਨੇੜੇ ਨੇੜੇ ਆ। ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਕਿ ਇਹ ਬੁਰਜ ਸੀਗਾ ਨਾ, ਤੁਹਾਨੂੰ ਦਿਖਾਇਆ ਸੀਗੇ ਦੋ ਬੁਰਜ, ਤੇ ਦੂਜੇ ਜਿਹੜੇ ਬੁਰਜ ਪਹਿਲਾਂ ਦੇਖੇ ਸੀ ਆਪਾਂ ਨੇ, ਇੱਕ ਉਹ ਰਹਿ ਗਿਆ ਬੁਰਜ ਉਹ, ਠੀਕ ਹੈ, ਇੱਕ ਉਹ ਰਹਿ ਗਿਆ। ਇਹ ਦੋ ਬੁਰਜ ਨਹੀਂ ਹੈਗੇ, ਇਹ ਤਿੰਨ ਬੁਰਜ ਨੇ। ਇੱਕ ਆਹ ਇਹ ਤੁਹਾਨੂੰ ਦਿਖਾਉਂਦੇ ਆ। ਬਹੁਤ ਸੋਹਣੀ ਕਾਰੀਗਰੀ ਹੋਈ ਵੀ ਹੈ, ਬਹੁਤ ਜ਼ਿਆਦਾ ਸੋਹਣੀ, ਤੁਸੀਂ ਦੇਖ ਸਕਦੇ ਹੋ। ਇਹ ਦੇਖੋ, ਇਹ ਘੱਟੋ ਘੱਟ ਵੀ 800 ਸਾਲ ਪੁਰਾਣੀ ਇਮਾਰਤ ਹੋਊਗੀ, ਤੁਸੀਂ ਦੇਖ ਸਕਦੇ ਹੋ 800 ਸਾਲ ਘੱਟੋ ਘੱਟ ਵੀ। ਇਮਾਰਤ ਦੀ ਨਾ ਕੋਈ ਸੰਭਾਲ ਨਹੀਂ ਹੋਈ ਹੈਗੀ। ਇਹ ਦੇਖੋ ਤੁਸੀਂ, ਬਹੁਤ ਸੋਹਣੀ ਨਕਾਸ਼ੀ ਕਰੀ ਹੋਈ ਉੱਪਰ ਬਲੂ ਕਲਰ ਦੀ, ਦੇਖੋ ਤੁਹਾਨੂੰ ਦਿਖਦਾ ਹੋਏਗਾ। ਇਹ ਉਸ ਟਾਈਮ ਦਾ ਹੀ ਕਲਰ ਹੈ, 800 ਸਾਲ ਪੁਰਾਣਾ ਕਲਰ ਹੈ। ਪਹਿਲਾਂ ਇਹਦੀ ਰਿਪੇਅਰ ਸ਼ੁਰੂ ਹੋਈ ਸੀਗੀ, ਤੁਸੀਂ ਦੇਖ ਸਕਦੇ ਹੋ, ਠੀਕ ਹੈ, ਕੁਝ ਟਾਈਮ ਪਹਿਲਾਂ ਹੋਈ ਸੀ ਰਿਪੇਅਰ, ਮਤਲਬ ਉਸ ਤੋਂ ਬਾਅਦ ਕਿਸੇ ਨੇ ਵੀ ਕੇਅਰ ਨਹੀਂ ਕਰੀ ਇਹਦੀ। ਦੇਖ ਸਕਦੇ ਹੋ ਇਹ ਨਵੀਂ ਕਾਰੀਗਰੀ ਹੈ, ਠੀਕ ਹੈ, ਜੋ ਫਰਸ਼ ਤੁਸੀਂ ਦੇਖ ਰਹੇ ਹੋ ਨਵਾਂ ਇਹ ਦੇਖ ਸਕਦੇ ਹੋ ਤੁਸੀਂ। ਇਹਦੇ ਅੰਦਰ ਨਾ ਸਮਾਧਾਂ ਬਣੀਆਂ ਹੋਈਆਂ। ਹੁਣ ਉਹ ਇਹ ਪਤਾ ਨਹੀਂ ਵੀ ਕਿਹਨਾਂ ਦੀਆਂ ਸਮਾਧਾਂ ਨੇ, ਕੋਈ ਨਾਮ ਨਹੀਂ ਹੈਗਾ। ਆਪਾਂ ਸਰਚ ਕਰਾਂਗੇ ਜ਼ਰੂਰ, ਦੇਖਾਂਗੇ ਕਿਹਨਾਂ ਦੀ ਸਮਾਧਾਂ ਨੇ। ਤੁਸੀਂ ਦੇਖ ਸਕਦੇ ਹੋ ਇੱਥੇ ਉੱਪਰ ਚਮਗਿੱਦੜਾਂ ਲੱਗੀਆਂ ਹੋਈਆਂ, ਚਮਗਿੱਦੜਾਂ ਨੇ ਬਹੁਤ ਜ਼ਿਆਦਾ ਬੁਰਾ ਹਾਲ ਕੀਤਾ। ਚਮਗਿੱਦੜਾਂ ਦੀ ਵੇਸਟ, ਚਮਗਿੱਦੜਾਂ ਦਾ ਬਹੁਤ ਜ਼ਿਆਦਾ ਵੇਸਟ ਹੈ ਚਮਗਿੱਦੜਾਂ ਦਾ। ਪਰ ਇੱਕ ਗੱਲ ਉਰੇ ਹਵਾ ਬਹੁਤ ਜ਼ਿਆਦਾ ਤੇਜ਼ ਚੱਲਦੀ ਹੈ। ਤੁਹਾਨੂੰ ਦੋਨੋਂ ਸਾਰੀ ਸਾਈਡ ਘੁੰਮ ਕੇ ਦਿਖਾਉਂਦੇ ਇਹਦੀ। ਦੇਖੋ, ਦੇਖੋ ਕਿੰਨੇ ਵਧੀਆ ਆਰਕੀਟੈਕਟ ਸੀ ਉਦੋਂ, ਕਿ ਕਿੰਨੀ ਵਧੀਆ ਤਰਾਸ਼ੀ ਹੋਈ ਹੈ। ਦੇਖੋ ਅੱਜ ਦੇ ਟਾਈਮ 'ਚ ਮੈਨੂੰ ਲੱਗਦਾ ਨਹੀਂ ਕੋਈ ਇਦਾਂ ਦਾ ਆਰਕੀਟੈਕਟ ਜਾਂ ਇਦਾਂ ਦਾ ਕੋਈ ਮਿਸਤਰੀ ਹੋਣਗੇ ਜਿਹੜੇ ਇਦਾਂ ਦੀ ਬਿਲਡਿੰਗ ਤਿਆਰ ਕਰ ਦੇਣ ਜਿਹੜੀ ਇੰਨਾ ਟਾਈਮ ਚੱਲ ਸਕੇ। ਇਹ ਦੇਖੋ, ਬਾਕੀ ਸਾਰੇ ਸਾਈਡਾਂ ਤੇ ਖੇਤ ਨੇ, ਠੀਕ ਹੈ। ਤੁਹਾਨੂੰ ਐਂਟਰੀ ਦਿਖਾਤੀ ਇਹਦੀ ਮੈਂ। ਇਹ ਦੇਖੋ, ਇਹ ਹੁਣ ਇਹ ਨਹੀਂ ਪਤਾ ਵੀ ਇਹ masjid ਸੀ ਜਾਂ ਕਿਸੇ ਪੀਰ ਫਕੀਰ ਦੀ ਜਗ੍ਹਾ ਸੀ। ਇਸ ਜਿਹੜੇ ਹਿਸਟੋਰੀਕਲ ਪਲੇਸ ਹੁੰਦੇ ਨੇ ਨਾ। ਇਹ ਆਪਾਂ ਆ ਗਏ ਹੁਣ ਦੂਜੀ ਸਾਈਡ, ਤੁਹਾਨੂੰ ਪਹਿਲਾਂ ਸਾਹਮਣੇ ਵਾਲੀ ਸਾਈਡ ਤੋਂ ਦਿਖਾਇਆ ਸੀ ਆਪਾਂ ਨੇ। ਸਮਾਧ ਬਣੀਆਂ ਹੋਈਆਂ, ਇੰਨੀ ਜ਼ਿਆਦਾ ਉਹਦੇ ਬਦਬੂ ਆ ਨਾ ਕਿ ਤੁਸੀਂ ਸੋਚ ਵੀ ਨਹੀਂ ਸਕਦੇ, ਇੰਨੀ ਜ਼ਿਆਦਾ ਬਦਬੂ ਆ ਚਮਗਿੱਦੜਾਂ ਦੀ। ਕੇਅਰ ਨਾ ਹੋਣ ਕਰਕੇ ਚਮਗਿੱਦੜਾਂ ਨੇ ਬਹੁਤ ਜ਼ਿਆਦਾ ਬੁਰਾ ਹਾਲ ਹੈ, ਬਹੁਤ ਜ਼ਿਆਦਾ ਚਮਗਿੱਦੜਾਂ ਨੇ ਉਰੇ। ਦੇਖ ਸਕਦੇ ਹੋ ਬਹੁਤ ਜ਼ਿਆਦਾ ਚਮਗਿੱਦੜਾਂ ਨੇ। ਇਹ ਸਾਰਾ ਜੋ ਵੀ ਤੁਹਾਨੂੰ ਬਲੈਕ ਦਿਖ ਰਿਹਾ ਨਾ, ਇਹ ਸਾਰਾ ਬਲੈਕ ਬਲੈਕ, ਇਹ ਸਾਰੀ ਚਮਗਿੱਦੜਾਂ ਦੀ ਵੇਸਟ ਹੈ। ਬਹੁਤ ਜ਼ਿਆਦਾ ਚਮਗਿੱਦੜਾਂ ਦੀ ਆਵਾਜ਼ ਵੀ ਸੁਣ ਸਕਦੇ ਹੋ।
ਆਪਾਂ ਬਾਹਰ ਚੱਲਦੇ ਹਾਂ, ਉਰੇ ਖੜਿਆ ਨਹੀਂ ਜਾ ਰਿਹਾ। ਇਹ ਦੇਖੋ, ਇਹ ਪੁਰਾਣੇ ਟਾਈਪ ਦੇ ਕੁਝ ਬਣੇ ਹੋਏ ਸੀ, ਜਿਨ੍ਹਾਂ ਨੂੰ ਦੁਬਾਰਾ ਤੋਂ ਰਿਪੇਅਰ ਕਰਕੇ ਮਤਲਬ ਇਹ ਦੁਬਾਰਾ ਬਣਾ ਦਿੱਤੇ ਨੇ ਗਏ ਨੇ। ਮੇਰੇ ਹਿਸਾਬ ਨਾਲ ਤਾਂ ਇਹ masjid ਸੀਗੀ ਕੋਈ, ਕਿਸੇ ਦੀ masjid ਹੀ, masjid ਟਾਈਪ ਬਣਾਇਆ ਹੋਇਆ ਸੀਗਾ। ਦੇਖੋ, ਇਹ ਬੈਠਣ ਵਾਸਤੇ ਜਗ੍ਹਾ ਬਣਾਈ ਹੋਈ ਹੈ। ਇਹ ਚਾਰ ਦਰਵਾਜ਼ੇ ਸੀ ਇਸਦੇ, ਦੋ ਮੈਂ ਤੁਹਾਨੂੰ ਦਿਖਾ ਚੁੱਕਿਆ, ਤੀਜਾ ਠੀਕ ਹੈ। ਇਹ ਤੁਹਾਨੂੰ ਦਿਖਦੀ ਹੋਏਗੀ ਅੰਦਰ ਸਮਾਧਾਂ, ਸਮਾਧ ਕਹਿ ਲਓ ਜਾਂ ਵੀ ਕੁਝ ਵੀ ਕਹਿ ਸਕਦੇ ਹੋ ਤੁਸੀਂ ਆਪਣੀ ਲੈਂਗੁਏਜ ਦੇ ਵਿੱਚ। ਤਾਂ ਸਿਰਫ ਇਸ ਚੀਜ਼ ਨੂੰ ਸੰਭਾਲਣ ਦੀ ਜ਼ਰੂਰਤ ਹੈ, ਕਿਉਂਕਿ ਇਦਾਂ ਦੇ ਪਲੇਸ ਜਿਹੜੇ ਹਿਸਟੋਰੀਕਲ ਪਲੇਸ ਹੁੰਦੇ ਨੇ ਨਾ, ਇਹ ਸਾਂਭਣੇ ਬੜੇ ਔਖੇ ਨੇ ਤੇ ਬਹੁਤ ਔਖੇ ਮਿਲਦੇ ਨੇ ਇਦਾਂ ਦੇ ਕਿ 800 ਸਾਲ ਪਹਿਲਾਂ ਉਰੇ sirhind ਕਿੱਦਾਂ ਦਾ ਹੁੰਦਾ ਹੋਏਗਾ ਨਾ, sirhind 800 ਸਾਲ ਪਹਿਲਾਂ ਕਿੱਦਾਂ ਦਾ ਹੁੰਦਾ ਹੋਏਗਾ, ਸੋਚ ਕੇ ਦੇਖੋ ਤੁਸੀਂ, ਇਮੇਜਿਨੇਸ਼ਨ ਦੇਖੋ ਤੁਹਾਡੀ, ਤੁਸੀਂ ਕਰ ਸਕਦੇ ਹੋ ਕਿ 800 ਸਾਲ ਪਹਿਲਾਂ ਇਹ ਇਮਾਰਤ ਬਣੀ ਸੀ, ਠੀਕ ਹੈ। ਉਸ ਤੋਂ ਬਾਅਦ ਦੇਖੋ, ਇੱਥੇ ਵੀ ਤੁਸੀਂ ਦੇਖ ਸਕਦੇ ਹੋ, ਇੱਥੇ ਵੀ ਕੁਝ ਸਮਾਧਾਂ ਬਣੀਆਂ ਹੋਈਆਂ ਨੇ। ਇਹ ਦੇਖੋ, ਇਹ ਦੇਖੋ, ਛੋਟੀ ਛੋਟੀਆਂ ਸਮਾਧਾਂ ਬਣੀਆਂ ਹੋਈਆਂ, ਇਹ ਦੇਖ ਸਕਦੇ ਹੋ ਤੁਸੀਂ। ਇੱਧਰ ਵੀ ਸਮਾਧਾਂ ਨੇ ਤੇ ਇਸ ਸਾਈਡ ਵੀ ਸਮਾਧਾਂ ਨੇ ਰੱਖੇ ਹੋਏ ਨੇ। ਦੇਖੋ, ਇਹ ਹੋਲ ਰੱਖੇ ਹੋਏ ਨੇ, ਉੱਪਰੋਂ ਜਿਹੜਾ ਪਾਣੀ ਹੈ ਕਿ ਉਹ ਸਾਰਾ ਬਾਹਰ ਆ ਜਾਵੇ, ਉੱਪਰ ਕੁਝ ਵੀ ਪਾਣੀ ਦਾ ਨਾ ਰੁਕੇ। ਦੇਖ ਸਕਦੇ ਹੋ ਤੁਸੀਂ, ਦੇਖ ਲਓ ਕਿੰਨੀ ਸੋਹਣੀ ਇਮਾਰਤ ਹੈ ਜੀ। ਤੇ ਲੋਕੇਸ਼ਨ ਦੇਖੋ ਕਿੰਨੀ ਸੋਹਣੀ ਹੈ ਨਾ, ਕੁਝ ਵੀ ਆਲੇ ਦੁਆਲੇ ਹੋਰ ਕੁਝ ਨਹੀਂ ਹੈਗਾ, ਬਹੁਤ ਜ਼ਿਆਦਾ ਸੋਹਣੀ ਲੋਕੇਸ਼ਨ ਹੈ। ਤੇ ਜੇ ਤੁਹਾਨੂੰ ਇਹ ਚੀਜ਼ਾਂ ਨਾਲ ਪਿਆਰ ਹੈ ਤਾਂ ਮੈਨੂੰ ਜ਼ਰੂਰ ਇੱਕ ਵਾਰੀ ਕਮੈਂਟ ਕਰਿਓ, ਲਾਈਕ ਕਰ ਦਿਓ ਵੀਡੀਓ ਨੂੰ, ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਤੁਹਾਨੂੰ ਇਦਾਂ ਦੀਆਂ ਚੀਜ਼ਾਂ ਮੈਂ ਹੋਰ ਦਿਖਾਉਂਦਾ ਰਹਾਂ।